ਆਹ ਵੀਡੀਓ ਆਪਣੇ ਉਹ ਚਾਰ ਰਿਸ਼ਤੇਦਾਰਾਂ ਨੂੰ ਸ਼ੇਅਰ ਕਰ ਦਿਓ ਜੀ, ਜਿਨ੍ਹਾਂ ਨੇ ਤੁਹਾਨੂੰ ਕਦੇ ਮਿਹਣਾ ਨਹੀਂ ਮਾਰਿਆ, ਤੁਹਾਨੂੰ ਕਦੇ ਆਪਣੇ ਬੱਚਿਆਂ ਨਾਲ ਕੰਪੇਅਰ ਨਹੀਂ ਕੀਤੀ ਤੇ ਕਦੇ ਤੁਹਾਨੂੰ ਕਿਸੇ ਵੀ ਕੰਮ ਤੋਂ ਰੋਕਾ ਟੋਕੀ ਨਹੀਂ ਕੀਤੀ। ਅੱਛਾ, ਕੋਈ ਵੀ ਨਹੀਂ ਹੈਗਾ। ਚਲੋ, ਇਹ ਤੁਸੀਂ ਉਹ ਆਪਣੇ ਚਾਰ ਦੋਸਤਾਂ ਨੂੰ ਵੀਡੀਓ ਸ਼ੇਅਰ ਕਰ ਦਿਓ ਜੇ, ਜਿਨ੍ਹਾਂ ਨੇ ਤੁਹਾਨੂੰ ਹਮੇਸ਼ਾ ਇਹ ਗੱਲ ਕਹੀ ਹੋਵੇ, ਮੈਂ ਤੁਹਾਡੇ ਨਾਲ ਖੜ੍ਹਿਆ, ਕਿਸੇ ਗੱਲ ਦੀ ਜ਼ਰੂਰਤ ਹੋਵੇ ਮੈਂ ਤੁਹਾਡੇ ਨਾਲ ਖੜ੍ਹਿਆ, ਤੁਸੀਂ ਮੈਨੂੰ ਇੱਕ ਫੋਨ ਕਰਿਓ, ਤੇ ਤੁਹਾਡੇ ਪਹਿਲੇ ਬੋਲ ਤੇ ਤੁਹਾਡੇ ਕੋਲ ਆ ਕੇ ਖੜ੍ਹ ਗਏ ਹੋਣ। ਅੱਛਾ, ਇਹ ਉਹ ਚਾਰ ਵੀ ਹੈ ਨਹੀਂਗੇ, ਠੀਕ ਆ। ਤੁਸੀਂ ਇਹ ਆਪਣੇ ਉਹ ਚਾਰ ਸੁਸਾਇਟੀ ਦੇ ਬੰਦਿਆਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰਿਓ ਜੀ, ਜਿਨ੍ਹਾਂ ਨੇ ਤੁਹਾਡੇ ਖਿਲਾਫ ਤੁਹਾਡੇ ਮਾਂ ਪਿਓ ਨੂੰ ਕਦੇ ਭੜਕਾਇਆ ਨਾ ਹੋਵੇ, ਤੁਹਾਡੇ ਤੇ ਕਦੇ ਜੈਲਸੀ ਨਾ ਕੀਤੀ ਹੋਵੇ ਤੇ ਤੁਹਾਡੇ ਮੂੰਹ ਤੇ ਸਾਫ਼-ਸਾਫ਼ ਇਹ ਗੱਲ ਆ ਕੇ ਕਹਿਤੀ ਹੋਵੇ ਵੀ ਸਾਨੂੰ ਤੁਹਾਡੇ ਦਾ ਕੋਈ ਮਤਲਬ ਨਹੀਂ ਪੁੱਤ, ਜੋ ਤੁਸੀਂ ਕਰ ਰਹੇ ਹੋ ਤੁਹਾਡੀ ਜ਼ਿੰਦਗੀ ਆ, ਤੁਸੀਂ ਉਹਨੂੰ ਆਪਣੇ ਹਿਸਾਬ ਨਾਲ ਜਿਊ। ਅੱਛਾ, ਇਹ ਚਾਰ ਵੀ ਹੈ ਨਹੀਂ। ਫਿਰ ਜੇ ਤੁਹਾਡੀ ਜ਼ਿੰਦਗੀ ਵਿੱਚ ਇਹੋ ਜਿਹੇ ਕੋਈ ਚਾਰ ਪਰਸਨ ਹੈ ਨਹੀਂ, ਚਾਰ ਲੋਕ ਹੈ ਨਹੀਂ।